ਬਰਸਾਤਾਂ ਦੇ ਚਲਦੇ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਵੱਡੀ ਤਬਾਹੀ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਲਗਾਤਾਰ ਪੈ ਰਹੇ ਮੀਂਹ ਦੇ ਚਲਦੇ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਗਰੀਬ ਪਰਿਵਾਰ ਦੀ ਛੱਤ ਗਿਰਨ ਦਾ ਮਾਮਲਾ ਸਾਹਮਣੇ ਆਇਆ ਵਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗਰੀਬ ਪਰਿਵਾਰ ਦੀ ਛੱਤ ਗਿਰੀ ਹੋਈ ਹੈ, ਪਰ ਗਨੀਮਤ ਇਹ ਰਹੀ ਕਿ ਜਿਸ ਸਮੇਂ ਛੱਤ ਗਿਰੀ, ਪਰਿਵਾਰ ਦਾ ਕੋਈ ਵੀ ਮੈਂਬਰ ਘਰ ਵਿੱਚ ਮੌਜੂਦ ਨਹੀਂ ਸੀ। ਤਾਂ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਗਰੀਬ ਪਰਿਵਾਰ ਨੂੰ 2 ਜੂਨ ਦੀ ਰੋਟੀ ਤੇ ਸਿਰ ਤੇ ਛੱਤ ਬਣਾਉਣੀ ਬਹੁਤ ਔਖੀ ਹੁੰਦੀ ਹੈ, ਪਰ ਜਦੋਂ ਅਚਾਨਕ ਇਸ ਤਰ੍ਹਾਂ ਦਾ ਵੱਡਾ ਨੁਕਸਾਨ ਹੋ ਜਾਵੇ ਤਾਂ ਪਰਿਵਾਰ ਵਾਲੇ ਰੋ ਰੋ ਮਦਦ ਦੀ ਗੁਹਾਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ 'ਚ ਦੇਖੋ ਕਿ ਕਿਸ ਤਰ੍ਹਾਂ ਮੀਂਹ ਦੇ ਚਲਦੇ ਛੱਤ ਗਿਰਨ ਦਾ ਮਾਮਲਾ ਸਾਹਮਣੇ ਆਇਆ ਵਾ, ਪਰ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ। ਕੀ ਹੈ ਪਰਿਵਾਰ ਵਾਲਿਆਂ ਦਾ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਅਸੀਂ ਕਿਸੇ ਕੰਮ ਦੇ ਮਸਲੇ ਬਾਹਰ ਗਏ ਹੋਏ ਸੀ ਜੀ, ਤੇ ਜਦੋਂ ਮੇਰੇ ਬ੍ਰਦਰ ਦਾ ਫੋਨ ਆ ਗਿਆ ਜੀ, ਤੇ ਉਹ ਕਹਿੰਦਾ ਵੀ ਜਲਦੀ ਤੇ ਘਰੇ ਆ ਜਾਓ, ਤੇ ਉਹਨਾਂ ਇਹਨੇ ਸੁਣ ਕੇ ਤੇ ਉਹਨੇ ਫੋਨ ਕਰਤਾ ਦੁਬਾਰਾ। ਫਿਰ ਮੈਂ ਜਦੋਂ ਬੈਕ ਕਾਲ ਲਾਈ ਤੇ ਮੈਂ ਕਿਹਾ ਕੀ ਗੱਲ ਕੀ ਹੋਈ? ਕਹਿੰਦਾ ਛੱਤ ਵੀ ਤੇਰੇ ਨਾ ਛੱਤ ਡਿੱਗ ਪਈ ਤੇਰੀ। ਤੇ ਫਿਰ ਜਲਦੀ ਦੇ ਅਸੀਂ ਆਏ, ਘਰੇ ਆਏ ਤੇ ਜਦੋਂ ਅੰਦਰ ਕੋਈ ਨਹੀਂ ਸੀ ਜੀ।
ਅੰਦਰ ਤਾਂ ਹੈ ਨਹੀਂ ਸੀ ਕੋਈ ਜਦੋਂ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਮੇਰਾ ਜੀ ਬੈੱਡ ਟੁੱਟ ਗਿਆ ਸਾਰਾ ਜੀ, ਤੇ ਭਾਂਡੇ ਭੁੰਡੇ ਸਾਰੇ, ਤੇ ਫਰਿੱਜ ਸੀ ਮੇਰਾ ਜੀ, ਤੇ ਹਾਂਜੀ, ਤੇ LCD।
ਚਲੋ ਮਤਲਬ ਪਰਿਵਾਰ ਤਾਂ ਬਚਿਆ ਨਾ?
ਹਾਂਜੀ, ਪਰਿਵਾਰ ਮੇਰਾ ਬਚ ਗਿਆ ਜੀ ਵਾਹਿਗੁਰੂ ਦੀ ਕਿਰਪਾ ਨਾਲ।
ਤੇ ਉੱਪਰ ਸੀ ਮਕਾਨ ਤੁਹਾਡਾ?
ਹਾਂਜੀ, ਉੱਪਰ ਸੀ ਜੀ।
ਕੌਣ ਕੌਣ ਰਹਿੰਦੇ ਉੱਥੇ ਸਾਰੇ ਪਰ?
ਹਾਂਜੀ, ਮੈਂ ਤੇ ਮੇਰੇ ਬੱਚੇ ਜੀ ਤੇ ਮੇਰੀ ਮਿਸਿਸ।
ਦੂਜਾ ਪਰਿਵਾਰ
ਹਾਂਜੀ, ਦੂਜੇ ਥੱਲੇ ਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਸਾਡੀ ਇਹੀ ਮੰਗ ਆ ਵੀ ਜੋ ਮੇਰਾ ਨੁਕਸਾਨ ਹੋਇਆ ਤਾਂ ਸਰ ਉਹ ਸਾਡਾ ਪੂਰਾ ਸਹਿਯੋਗ ਦਿੱਤਾ ਜਾਵੇ ਪ੍ਰਸ਼ਾਸਨ ਵੱਲੋਂ।
ਅਸੀਂ ਬਾਹਰ ਗਏ ਹੋਏ ਸੀਗੇ ਜੀ, ਬਾਰਿਸ਼ ਦਾ ਮੌਸਮ ਸੀਗਾ ਜੀ, ਤੇ ਪਹਿਲਾਂ ਤਾਂ ਮੀਂਹ ਹੈ ਨਹੀਂ ਸੀਗਾ ਜੀ, ਤੇ ਅਸੀਂ ਕਿਸੇ ਕੰਮ ਗਏ ਸੀਗੇ ਤੇ ਫਿਰ ਸਾਨੂੰ ਘਰੋਂ ਫੋਨ ਆਇਆ, ਕਹਿੰਦੇ ਵੀ ਜਲਦੀ ਜਲਦੀ ਘਰੇ ਆ ਜਾਓ, ਛੱਤ ਡਿੱਗ ਪਈ। ਤੇ ਬਸ।
ਇੱਕੋ ਹੀ ਕਮਰੇ ਤੁਹਾਡਾ?
ਹਾਂਜੀ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਕਾਫੀ ਨੁਕਸਾਨ ਹੋ ਗਿਆ ਜੀ।
ਕੁਛ ਬਚਿਆ ਵੀ ਨਹੀਂ?
ਨਹੀਂ, ਕੁਛ ਨਹੀਂ ਬਚਿਆ ਜੀ। ਦੋ ਬੱਚੇ ਆ ਜੀ ਛੋਟੇ ਛੋਟੇ।
ਕੀ ਲੱਗਦਾ ਕਿਵੇਂ ਕੱਲ ਡਿੱਗੀ ਹੈ? ਕੱਲ ਬਾਰਿਸ਼ ਹੋਈ ਸੀ, ਉਹਦਾ ਕਰਕੇ ਹੋਇਆ ਜੀ?
ਨਹੀਂ ਜੀ।
ਨਹੀਂ ਜੀ, ਅੱਜ ਹੀ ਬਾਰਿਸ਼।
ਅੱਜ ਹੋਈ ਹੈ ਜੀ, ਉਹਦੇ ਕਰਕੇ ਡਿੱਗੀ ਹੈ।
ਕਿੰਨੇ ਪਰਿਵਾਰ ਚ ਕੌਣ ਕੌਣ ਤੁਹਾਡੇ?
ਦੋ ਬੇਟੀਆਂ ਜੀ ਤੇ ਦੋ ਜੀ ਅਸੀਂ ਆਪ।
ਸਰ, ਅਸੀਂ ਕਿਸੇ ਕੰਮ ਦੇ ਮਸਲੇ ਬਾਹਰ ਗਏ ਹੋਏ ਸੀ ਜੀ, ਤੇ ਜਦੋਂ ਮੇਰੇ ਬ੍ਰਦਰ ਦਾ ਫੋਨ ਆ ਗਿਆ ਜੀ ਤੇ ਉਹ ਕਹਿੰਦਾ ਵੀ ਜਲਦੀ ਤੇ ਘਰੇ ਆ ਜਾਓ, ਤੇ ਉਹਨਾਂ ਇਹਨੇ ਸੁਣ ਕੇ ਤੇ ਉਹਨੇ ਫੋਨ ਕੱਟਤਾ। ਦੁਬਾਰਾ ਫਿਰ ਮੈਂ ਜਦੋਂ ਬੈਕ ਕਾਲ ਲਾਈ ਤੇ ਮੈਂ ਕਿਹਾ ਕੀ ਗੱਲ ਕੀ ਹੋਈ? ਕਹਿੰਦਾ ਛੱਤ ਵੀ ਤੇਰੇ ਨਾ ਛੱਤ ਡਿੱਗ ਪਈ ਤੇਰੀ। ਤੇ ਫਿਰ ਜਲਦੀ ਦੇ ਅਸੀਂ ਆਏ, ਘਰੇ ਆਏ ਤੇ ਜਦੋਂ ਅੰਦਰ ਕੋਈ ਨਹੀਂ ਸੀ ਜੀ।
ਅੰਦਰ ਤਾਂ ਹੈ ਨਹੀਂ ਸੀ ਕੋਈ ਜਦੋਂ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਮੇਰਾ ਜੀ ਬੈੱਡ ਟੁੱਟ ਗਿਆ ਸਾਰਾ ਜੀ, ਤੇ ਭਾਂਡੇ ਭੁੰਡੇ ਸਾਰੇ, ਤੇ ਫਰਿੱਜ ਸੀ ਮੇਰਾ ਜੀ, ਤੇ ਹਾਂਜੀ, ਤੇ LCD।
ਚਲੋ ਮਤਲਬ ਪਰਿਵਾਰ ਤਾਂ ਬਚਿਆ ਨਾ?
ਹਾਂਜੀ, ਪਰਿਵਾਰ ਮੇਰਾ ਬਚ ਗਿਆ ਜੀ ਵਾਹਿਗੁਰੂ ਦੀ ਕਿਰਪਾ ਨਾਲ।
ਨਹੀਂ, ਉੱਪਰ ਸੀ ਮਕਾਨ ਤੁਹਾਡਾ?
ਹਾਂਜੀ, ਉੱਪਰ ਸੀ ਜੀ।
ਕੌਣ ਕੌਣ ਰਹਿੰਦੇ ਉੱਥੇ ਸਾਰੇ ਪਰ?
ਹਾਂਜੀ, ਮੈਂ ਤੇ ਮੇਰੇ ਬੱਚੇ ਜੀ ਤੇ ਮੇਰੀ ਮਿਸਿਸ।
ਦੂਜਾ ਪਰਿਵਾਰ ਤੁਹਾਡਾ?
ਹਾਂਜੀ, ਦੂਜੇ ਥੱਲੇ ਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਸਾਡੀ ਇਹੀ ਮੰਗ ਆ ਵੀ ਜੋ ਮੇਰਾ ਨੁਕਸਾਨ ਹੋਇਆ ਤਾਂ ਸਰ ਉਹ ਸਾਡਾ ਪੂਰਾ ਸਹਿਯੋਗ ਦਿੱਤਾ ਜਾਵੇ ਪ੍ਰਸ਼ਾਸਨ ਵੱਲੋਂ।
ਅਸੀਂ ਬਾਹਰ ਗਏ ਹੋਏ ਸੀਗੇ ਜੀ, ਬਾਰਿਸ਼ ਦਾ ਮੌਸਮ ਸੀਗਾ ਜੀ ਤੇ ਪਹਿਲਾਂ ਤਾਂ ਮੀਂਹ ਹੈ ਨਹੀਂ ਸੀਗਾ ਜੀ, ਤੇ ਅਸੀਂ ਕਿਸੇ ਕੰਮ ਗਏ ਸੀਗੇ ਤੇ ਫਿਰ ਸਾਨੂੰ ਘਰੋਂ ਫੋਨ ਆਇਆ, ਕਹਿੰਦੇ ਵੀ ਜਲਦੀ ਜਲਦੀ ਘਰੇ ਆ ਜਾਓ, ਛੱਤ ਡਿੱਗ ਪਈ ਤੇ ਬਸ।
ਇੱਕੋ ਹੀ ਕਮਰੇ 'ਚ?
ਹਾਂਜੀ।
ਹਾਂਜੀ, ਇੱਕ।
ਕਿੰਨਾ ਕੁ ਨੁਕਸਾਨ ਹੋ ਗਿਆ?
ਕਾਫੀ ਨੁਕਸਾਨ ਹੋ ਗਿਆ ਜੀ।
ਕੁਛ ਬਚਿਆ ਵੀ ਨਹੀਂ?
ਨਹੀਂ, ਕੁਛ ਨਹੀਂ ਬਚਿਆ ਜੀ। ਦੋ ਬੱਚੇ ਆ ਜੀ ਛੋਟੇ ਛੋਟੇ।
ਕੀ ਲੱਗਦਾ ਕਿਵੇਂ ਕੱਲ੍ਹ ਡਿੱਗੀ ਹੈ? ਕੱਲ ਬਾਰਿਸ਼ ਹੋਈ ਸੀ, ਉਹਦੇ ਕਰਕੇ ਹੋਇਆ ਜੀ?
ਨਹੀਂ ਜੀ, ਅੱਜ ਹੀ ਬਾਰਿਸ਼।
ਨਹੀਂ ਜੀ। ਅੱਜ ਹੋਈ ਹੈ ਜੀ, ਉਹਦੇ ਕਰਕੇ ਡਿੱਗੀ ਹੈ।
ਕਿੰਨੇ ਪਰਿਵਾਰ ਚ ਕੌਣ ਕੌਣ ਤੁਹਾਡੇ?
ਦੋ ਬੇਟੀਆਂ ਜੀ ਤੇ ਦੋ ਜੀ ਅਸੀਂ ਆਪ।